ਆਹ ਦੋਸਤੋ, DAP ਖਾਦ ਆਈ ਅਬੋਹਰ ਵਿੱਚ, ਜਿਹਦੇ ਵਿੱਚ ਕਿਹਾ ਜਾਂਦਾ ਹੈ ਵੀ 60% ਸੁਸਾਇਟੀਆਂ ਨੂੰ ਜਾਣੀ, 40% ਡੀਲਰਾਂ ਕੋਲ ਜਾਣੀ, ਡੀਲਰਾਂ ਨੇ ਗਾਂਹ ਦੁਕਾਨਦਾਰਾਂ ਨੂੰ ਦੇਣੀ। ਸਾਨੂੰ ਕੋਈ ਇਤਰਾਜ਼ ਨਹੀਂ ਡੀਲਰਾਂ ਕੋਲ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਦੁਕਾਨਦਾਰ ਕੋਲ ਜਾਵੇ। ਜਿਹੜਾ ਉਹਨਾਂ ਦਾ ਹੱਕ ਬਣਦਾ ਮੁਨਾਫੇ ਦਾ, ਉਹ ਵੀ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ। ਸਾਨੂੰ ਕੋਈ ਸ਼ੌਂਕ ਨਹੀਂ ਗਾ ਕਿਸੇ ਦੀ ਦੁਕਾਨ ਤੇ ਜਾ ਕੇ ਕੋਈ ਹੁਗਤੜਬਾਜ਼ੀ ਕਰੀਏ। ਪਰ ਰੌਲਾ ਕੀ ਏ ਵੀ ਅਸੀਂ ਖੇਤੀਬਾੜੀ ਮਹਿਕਮੇ ਨੂੰ ਵੀ ਰੋ ਰੋ ਮਰ ਗਏ ਆਂ, ਚੀਫ ਐਗਰੀਕਲਚਰ ਅਫਸਰ ਨੂੰ ਵੀ ਜਾਣੂ ਕਰਵਾਇਆ ਹੈ ਵੀ ਆਹ ਜਿਹੜੀ DAP ਖਾਦ ਆਈ ਜਿੰਨੀ ਵੀ, ਕਿਹੜੇ ਡੀਲਰ ਕੋਲ ਜਾ ਰਹੀ, ਕਿਹੜੇ ਦੁਕਾਨਦਾਰ ਕੋਲ ਜਾ ਰਹੀ। ਤੁਸੀਂ ਘੱਟੋ ਘੱਟ ਫੇਸਬੁੱਕ ਤੁਹਾਡੇ ਪੇਜ ਬਣੇ ਨੇ, ਸੋਸ਼ਲ ਮੀਡੀਆ ਤੇ ਤੁਹਾਡਾ ਹਰ ਇੱਕ ਥਾਂ ਤੇ ਚੱਲਦਾ ਹੈ, ਤੁਸੀਂ ਜਨਤਕ ਕਰ ਦਿਓ ਵੀ ਭਾਈ ਸਾਹਿਬ ਫਲਾਣੀ ਥਾਂ ਤੇ ਜਾਓ ਕਿਸਾਨ ਵੀਰੋ, ਉੱਥੋਂ ਦੁਕਾਨ ਤੋਂ ਖਾਦ ਲੈ ਲਓ, ਇਹਦੇ 'ਚ ਕੋਈ ਚੱਕਰ ਨਹੀਂ। ਪਰ ਨਾ ਤਾਂ ਇਸ ਪਾਸੇ ਐਗਰੀਕਲਚਰ ਵਿਭਾਗ ਖਿਆਲ ਕਰਦਾ, ਨਾ ਕੋਈ ਕਰਦਾ। ਹੁਣ ਜਿਹੜੇ ਕਿਸਾਨ ਵਾਰੀ-ਵਾਰੀ ਫੋਨ ਕਰਦੇ ਨੇ, ਖਾਦ ਦਿਓ ਲੈ ਕੇ, ਖਾਦ ਲੈ ਕੇ ਦਿਓ, ਅਸੀਂ ਕਿੰਦੀ ਕਿੰਦੀ ਜਾ ਕੇ ਮਿੰਨਤ, ਕਿੰਨੀ ਕੁ ਮਿੰਨਤ ਕਰ ਲਈਏ? ਆਪ ਹੀ ਸ਼ਰਮ ਆਉਣ ਲੱਗ ਪਈ ਯਾਰ, ਕਿਹਨੂੰ ਜਾ ਕੇ ਆਖੀਏ ਵੀ 100 ਗੱਟਾ ਦਿਓ, 150 ਗੱਟਾ ਦਿਓ, ਫਲਾਣਾ ਮੰਗਦਾ, ਢਮਕਾਣਾ ਮੰਗਦਾ। ਕਿਉਂਕਿ ਕੋਈ ਆਂਹਦਾ ਪੰਜ ਗੱਟੇ ਚਾਹੀਦੇ ਨੇ, ਕੋਈ ਆਂਹਦਾ ਚਾਰ ਗੱਟੇ ਚਾਹੀਦੇ ਨੇ, ਕੋਈ ਆਂਹਦਾ 20 ਗੱਟੇ ਚਾਹੀਦੇ ਨੇ, ਕੋਈ ਆਂਹਦਾ ਸੱਤ ਗੱਟੇ ਚਾਹੀਦੇ ਨੇ। ਤੇ ਤੁਸੀਂ ਘੱਟੋ ਘੱਟ ਜੇ ਜਨਤਕ ਕਰਦੇ ਹੋ ਤੇ ਤੁਹਾਨੂੰ ਇਤਰਾਜ਼ ਕੀ? ਰੌਲਾ ਇਹ ਆ ਵੀ ਇਹਨਾਂ ਦੇ ਨਾਲ ਟੈਗਿੰਗ ਹੁੰਦੀ ਏ, ਜਿਹਨੇ ਅੱਜ ਕਣਕ ਦੀ ਬਿਜਾਈ ਕਰਨੀ ਏ, ਉਹਨੂੰ ਨਾਲ ਸਮਾਨ ਥੋਪਣਗੇ ਤੇ ਗੁਪਤ ਵੰਡਿਆ ਜਾਏਗਾ। ਤੇ ਬਾਅਦ ਚ ਜਦੋਂ ਇਹ ਖਾਦ ਵੰਡੀ ਗਈ, ਉਦੋਂ ਖੇਤੀਬਾੜੀ ਵਿਭਾਗ ਕਹਿ ਦੇਗਾ, ਆਹ ਲਿਸਟ ਲੈ ਲਓ ਜੀ, ਇਹਨਾਂ ਇਹਨਾਂ ਨੂੰ ਪਈ ਤੇ ਖਾਦ ਵਿਕ ਗਈ। ਹੁਣ ਇੱਕ ਗੱਟੇ ਦੇ ਨਾਲ ਜੇ ਕਿਸਾਨ ਨੂੰ ਟੈਗਿੰਗ ਦਾ ਮਾਲ ਮੜ੍ਹਿਆ ਜਾਵੇਗਾ, ਇਹ ਦੁਕਾਨਦਾਰ ਗਾਂਹ ਆੜ੍ਹਤੀਆਂ ਦੇ ਥਰੂ ਖਾਦ ਵੰਡਦੇ ਨੇ, ਕਿਸਾਨ ਦਬਿਆ ਹੁੰਦਾ ਹੈ, ਬੋਲਦਾ ਨਹੀਂ। ਜਿਹਨੇ ਕਣਕ ਬੀਜਣੀ ਏ, ਉਹਦੀ ਮਜਬੂਰੀ ਹੁੰਦੀ ਮੇਰੀ ਬਿਜਾਈ ਨਾ ਲੇਟ ਹੋ ਜੇ, ਉਹ ਨਾਲ 5-5, 7-700 ਸਮਾਨ, ਉਹ ਜਿਹੜਾ 17 ਵਾਲੀ ਜਿਵੇਂ ਨੈਨੋ ਦੀ ਸ਼ੀਸ਼ੀ ਯੂਰੀਆ ਦੀ ਤੇ 285 ਦਾ ਉਹਦਾ ਬਿੱਲ ਕੱਟ ਦਿੰਦੇ ਨੇ, 20 ਦਾ ਕਿ 85 ਦਾ। ਐਵੇਂ ਕਿਸਾਨ ਨੂੰ ਇਹ ਬੇਹਾਲ ਕਰਦੇ ਨੇ। ਤੇ ਇਹਦੇ ਵਿੱਚ ਸਾਡੇ ਖੇਤੀਬਾੜੀ ਅਫਸਰਾਂ ਨੂੰ ਕੀ ਇਹਦੇ ਵਿੱਚ ਫਾਇਦਾ ਹੁੰਦਾ ਹੋਵੇਗਾ ਵੀ ਜਿਹੜਾ ਉਹ ਜਨਤਕ ਨਹੀਂ ਕਰਦੇ, ਕਿਸੇ ਦੀ ਗੱਲ ਸੁਣ ਕੇ ਨਹੀਂ ਰਾਜੀ। ਬਹੁਤ ਮਾੜੇ ਹਾਲਾਤ ਨੇ ਕਿਸਾਨ ਦੇ। ਅਸੀਂ ਆਹਨੇ ਆਂ ਵੀ ਤੁਸੀਂ ਜਨਤਕ ਕਰੋ। ਧੰਨਵਾਦ।